ਸਿਆਣੇ ਬਜ਼ੁਰਗ ਕਿਹਾ ਕਰਦੇ ਸੀ ਕਿ ਕਦੀ ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗਦੇ, ਪਰ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਉਹਨਾਂ ਦੀ ਸੰਪਰਦਾ ਤੋਂ ਚੱਲੇ ਆਏ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਪਿਛਲੇ ਕਾਲ ਦੌਰਾਨ ਜਦੋਂ ਬਹੁਤ ਜ਼ਿਆਦਾ ਹੜ੍ਹ ਆਏ ਤੇ ਉਹਨਾਂ ਦਰਿਆਵਾਂ ਨੂੰ ਬੰਨ੍ਹ ਲਾਏ, ਨਹੀਂ ਤੇ ਅਜੇ ਤੱਕ ਕਹਿੰਦੇ ਕੋਈ ਦਰਿਆਵਾਂ ਨੂੰ ਬੰਨ੍ਹ ਨਹੀਂ ਲਾ ਸਕਿਆ। ਦਰਿਆ ਆਪਣੀ ਜਗ੍ਹਾ ਆਪ ਲੱਭ ਲੈਂਦੇ ਨੇ, ਇਹ ਵਗਦੇ ਰਹਿੰਦੇ ਨੇ। ਤੇ ਮੌਜੂਦਾ ਮੁਖੀ ਨੇ ਜਿੱਥੇ ਪਰਮੇਸ਼ਰ ਦੀ ਕਿਰਪਾ ਹੈ, ਕਿਉਂਕਿ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਉਹ ਸੰਤਾਂ ਦੇ ਅੰਦਰ, ਸਾਧਾਂ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਆਪ ਵਰਤ ਕੇ ਤੇ ਇਹੋ ਜਿਹੇ ਕਾਰਜ ਕਰਵਾ ਲੈਂਦੇ ਨੇ। ਹੁਣ ਉਹਨਾਂ ਨੂੰ ਬੜੀਆਂ ਥਾਵਾਂ ਤੇ, ਤਖਤਾਂ ਤੇ, ਸਾਰਿਆਂ ਤੇ ਲਗਭਗ ਸਨਮਾਨਿਤ ਕੀਤਾ ਗਿਆ ਏ। ਸਤਿਗੁਰੂ ਸੱਚੇ ਪਾਤਸ਼ਾਹ ਪਰਮੇਸ਼ਰ ਹੀ ਕਿਰਪਾ ਕਰਨ ਤੇ ਐਸੀਆਂ ਰੂਹਾਂ ਨੇ ਜਿਹੜੀਆਂ ਉਹ ਧਰਤੀ ਦੇ ਉੱਪਰ ਆ ਕੇ ਤੇ ਜਨਮ ਲੈਂਦੀਆਂ ਤੇ ਖਲਕਤ ਦੀ ਸੇਵਾ ਕਰਦੀਆਂ ਨੇ।